ਹਾਂਜੀ ਸਭ ਪਿੱਛੇ ਆ ਜਾਈਏ ਪਿੱਛੇ ਹੀ ਆਂ ਮੇਰੇ ਅੱਛਾ ਕਿਨਾ ਨਾ ਬਣਾ ਕਰਮਨ ਰਿਸ਼ੀ ਹਾਂਜੀ ਕਰਮਨ ਹਾਂਜੀ ਥੱਲੇ ਦਾ ਡੈੱਟ ਫੋਨ ਹੈ ਇਹਨੂੰ ਡੈੱਟ ਕਿੰਨਾ ਬਣਾਉਣਾ ਹੈ

ਨਾਈਦਰ ਲਿਆ ਨਾਈਦਰ ਲਿਆ ਇੱਕ ਕੱਢੀ ਪੱਜ ਕੇ ਸਾਂਸਾਂ ਖਾਸੀ ਵਾਲਾ ਮੁੱਦਸਾ ਬਣ ਗਿਆ ਸਾਂਸਾਂ ਖਾਸੀ ਤੇ ਵੀ ਨਹੀਂ ਹੈ ਖਾਸੀ ਤੇ ਖਾਸੀ ਤੇ ਤਾਂ ਇਹ ਕੁਝ ਨਹੀਂ ਹੈ ਖਾਸੀ ਤੇ ਬਣ ਗਿਆ ਨਾਰੇ ਤੇ ਸਭ ਜਿੰਨ ਸਾਰੇ ਜਾਨ ਦਸ ਜਵੰਦਰ ਕਦੀ ਬਾ ਸਾਡੇ ਅਸਲੀ ਬਜਟ ਉਹਨਾਂ ਦੇ ਪਰ ਹਾਂ ਨਵੰਬਰ ਨਹੀਂ ਆ ਰਿਹਾ ਹੈ ਅੱਜ ਸਰ ਬਸ ਠੀਕ ਹੈ ਜੀ ਹਾੜ ਪ੍ਰਭਾਵਿਤ ਇਲਾਕਿਆਂ 'ਚ ਪਹੁੰਚੇ ਸਰਕਾਰੀ ਸਰਕਾਰੋਂ ਨੁਕੀਤਾਇਤਾ ਅ ਬਿਲਕੁਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ 'ਚ ਪੰਜਾਬ ਦੇ ਅੰਦਰ ਸਮੂੱਚੀ ਸਾਡੀ ਟੀਮ ਸਮੇਤ ਸਾਡੇ ਸੀਐਮ ਸਾਹਿਬ ਤੁਸੀਂ ਦੇਖ ਰਹੇ ਹੋ ਜਮੀਨ ਦੇ ਉੱਤੇ ਉੱਤੇ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਿਹਾ ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਪੋਆ ਜ਼ਿਲ੍ਹਾ ਪਠਾਨਕੋਟ ਜਿੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਲਗਾਤਾਰ بارش ਹੋ ਰਹੀ ਹੈ ਪਹਾੜਾਂ ਦੇ ਉੱਤੇ ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ ਛੋਟੇ ਛੋਟੇ ਦਰਿਆ ਨੇ ਉਹ ਫਾਣ ਦੇ ਉੱਤੇ ਔਰ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ ਮੈਂ ਕੱਲ ਵੀ ਇਸ ਏਰੀਆ 'ਚ ਸੀਗਾ ਔਰ ਸਾਡਾ ਜਿਹੜਾ ਉਹ ਜ਼ਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾੜ ਜਿਹੜਾ ਨਹਿਰ ਉਹਦਾ ਪਿਆ ਰੋਡ ਦੇ ਵਿੱਚ ਉਹ ਰੋਡ ਕਾਫੀ ਜਿਹੜਾ ਉਹ ਟੁੱਟਿਆ ਸੋ ਅੱਜ ਵੀ ਅਸੀਂ ਇਸ ਇਲਾਕੇ ਦੇ ਅੰਦਰ ਆ ਇਸ ਤੋਂ ਪਹਿਲਾਂ ਅਸੀਂ ਜੂਬੀ ਡੀ ਸੀ ਨਹਿਰ ਦੇ ਉੱਤੇ ਜਿਹੜਾ ਪਾੜ ਪਿਆ ਉਹ ਦੇਖਿਆ ਔਰ ਅਧਿਕਾਰੀਆਂ ਨੂੰ ਨਾਲ ਲੈ ਕੇ ਉਹਦਾ ਸਾਰਾ ਬਣਾ ਰਹੇ ਹਾਂ ਅਸੀਂ ਵੀ ਕਿਵੇਂ ਉਹਦੇ ਤੋਂ ਲੋਕਾਂ ਦਾ ਬਚਾਅ ਕਰਨਾ ਔਰ ਇਸ ਵੇਲੇ ਅਸੀਂ ਕਥਲੌਰ ਜਿਹੜਾ ਏਰੀਆ ਦੇ ਅੰਦਰ ਆ ਰਾਵੀ ਦੇ ਪੁਲ ਦੇ ਉੱਤੇ ਸੋ ਮੇਰੇ ਨਾਲ ਸਾਡੇ ਐਸ ਐਸ ਪੀ ਪਠਾਨਕੋਟ ਦਿਲਜੀਤ ਸਿੰਘ ਢਿੱਲੋਂ ਜੀ ਸਾਡੇ ਏ ਡੀ ਸੀ ਹਰਦੀਪ ਸਿੰਘ ਜੀ ਤੋਂ ਸਾਰੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸੇਵਾਨ ਲਗਾਤਾਰ ਅਸੀਂ ਮਤਲਬ ਨਿਗ੍ਹਾ ਰੱਖ ਰਹੇ ਹਾਂ ਸੋ ਮੈਂ ਲੋਕਾਂ ਨੂੰ ਵੀ ਫੀਲ ਕਰਨੀ ਚਾਹੁੰਦਾ ਕਿ ਇਸੇ ਵੀ ਤਰ੍ਹਾਂ ਦੀ ਕੋਹੜ ਦੀ ਲੋੜ ਨਹੀਂ ਇਹ ਕੁਦਰਤ ਆ ਕੁਦਰਤ ਦਾ ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ ਮੁਕਾਬਲਾ ਹੀ ਕਰਦਾ ਸੋ ਉਹਦੇ ਵਿੱਚੋਂ ਮਨੁੱਖ ਕੇਵਾਰੀ ਬਖਰੀਆਂ ਸਥਿਤੀਆਂ ਵੀ ਆ ਜਾਂਦੀਆਂ ਚਾਹੇ ਉਹ ਪਾਣੀ ਆ ਚਾਹੇ ਕਿਸੇ ਹੋਰ ਤਰ੍ਹਾਂ ਦੇ ਫਲੱਡ ਦੇ ਰੂਪ ਦੇ ਵਿੱਚ ਸੋ ਅਸੀਂ ਲਗਾਤਾਰ ਸਾਰੇ ਪ੍ਰਬੰਧ ਕੀਤੇ ਆ ਸਾਡੇ ਕੋਲ ਟੋਟਲ ਜਿਹੜਾ ਕਿਤੇ ਕੋਈ ਰੈਸਕਿਊ ਦੀ ਲੋੜ ਆ ਉਹ ਵੀ ਸਾਡੇ ਕੋਲ ਟੀਮ ਆ ਗਈਆਂ ਨੇ ਸੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਉਹ ਮੈਂ ਵੀ ਖੁਦ ਜ਼ਮੀਨ ਦੇ ਉੱਤੇ ਕੰਮ ਕਰ ਰਹੇ ਆ ਸੋ ਜਿੱਥੇ ਕਿਤੇ ਵੀ ਕੋਈ ਲੋਕਾਂ ਨੂੰ ਦਿੱਕਤ ਆ ਟੋਲ ਫਰੀ ਨੰਬਰ ਦਿੱਤੇ ਆ ਸਰਕਾਰ ਨੇ ਸਾਡੇ ਅਧਿਕਾਰੀ ਸਬਾਨ ਵੀ ਲੋਕਾਂ ਦੇ ਵਿੱਚ ਜਾ ਰਹੇ ਆ ਸੋ ਮੈਂ ਅੱਜ ਫਿਰ ਦੁਬਾਰਾ ਇਸ ਇਲਾਕੇ 'ਚ ਆਇਆ ਸੋ ਜਿੱਥੇ ਕਿਤੇ ਨੁਕਸਾਨ ਵੀ ਲੋਕਾਂ ਦਾ ਹੋਇਆ ਕਿਤੇ ਕੋਈ ਫਸਲ ਮਾਰੀ ਗਈ ਆ ਕੋਈ ਸਬਜ਼ੀ ਮਾਰੀ ਗਈ ਆ ਕਿਸੇ ਦਾ ਕੋਈ ਘਰ ਡਿੱਗਿਆ ਆ ਉਹਦੇ ਲਈ ਪੈਸਲ ਗਰਦੋਰੀਆਂ ਦਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਐਲਾਨ ਵੀ ਕੀਤਾ ਗਿਆ ਸੋ ਅਸੀਂ ਉਹਦੀ ਪ੍ਰਭਾਈ ਵੀ ਕਰਾਂਗੇ ਪਰ ਚੰਗੀ ਗੱਲ ਇਹ ਆ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਹੋਦਾ ਸੀ ਮਤਲਬ ਮੈਂ ਸਮਝਦਾ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨ ਘਾਉਣ ਦੀ ਲੋੜ ਨਹੀਂ ਪੂਰੀਆਂ ਤਿਆਰੀਆਂ ਨੇ ਹਰ ਕਿਸੇ ਦੀ ਸਥਿਤੀ ਦੇ ਨਾਲ ਪ੍ਰਸ਼ਾਸਨ ਸਰਕਾਰ ਲੋਕਾਂ ਦੇ ਨਾਲ ਹੈ ਬਸ ਲੋਕਾਂ ਨੂੰ ਇਹ ਹੀ ਕਵਾਂਗੇ ਵੀ ਪਾਣੀ ਆ ਇਹ ਆਇਆ ਔਰ ਇਹਨੇ ਚਲੇ ਜਾਣਾ ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਘਰਾੜ ਦੀ ਲੋੜ ਨਹੀਂ ਅਸੀਂ ਪੂਰੀ ਤਰ੍ਹਾਂ ਪੂਰੇ ਬੰਦੋਬਸਥ ਕੀਤੇ ਚਲੀਏ ਸਭ ਕਹ ਜੀ ਪਿੱਛੇ ਆਂ ਮੇਰੇ ਪਛਾਹ ਕਿੰਨਾ ਨਾ ਨਾ ਕਰਮਨ ਰਿਸ਼ੇਂ ਹਾਂਜੀ ਕਰਮਨ ਹਾਂ ਜੱਲੇ ਦਾ ਡੈੱਟ ਫੋਨ ਹੈ ਕਿੰਨੇ ਡੈੱਟ ਕਿੰਨਾ ਨਾ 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 ਨੈਟਵਰਕ ਨਹੀਂ ਹੈ ਜੀ ਆਹ ਦਾ ਫੋਨ ਜੋ ਜਿਹੜਾ ਇਹ ਇਹਦਾ ਮਤਲਬ ਹੈ ਕਿ ਉਹ ਬਾਈਡਰ ਸੈਂਚੂਰੀ ਚੋਂ ਵਾਲਾ ਉਹ ਆ ਰਿਹਾ ਹੈ ਜਿਹੜਾ ਉਹ ਹੰਸ ਰਾਜ ਦੇ ਪਹੀਏ ਤੋਂ ਅਗਲੇ ਪਾਸੇ ਹੈ ਉਹ ਲੈ ਆਇਆ ਜਾਂ ਜਾ ਕੇ ਸਟਾਈਡਰ ਲਿਆ ਸਟਾਈਡਰ ਲਿਆ ਇੱਕ ਕੱਢੀ ਭੱਜ ਕੇ ਇਸ ਟੈਕਸੀ ਵਾਲਾ ਰੂਸੀ ਸਾਹਿਬ ਆ ਗਿਆ ਦੂਸਰਾ ਸਾਥੀ ਜਿੱਦ ਨਹੀਂ ਹੈ ਸਾਥੀ ਤੇ ਸਾਥੀ ਤੇ ਆਇਆ ਕੁਝ ਨਹੀਂ ਲੱਗਦੀ ਫਾਸਿਟ ਤੇ ਸਾਥੀ ਤੇ ਸਾਥੀ ਤੇ ਸਾਡਾ ਫੀਲਿੰਗ ਅੰਦਿਆਲੇ ਦੀਆਂ ਸਾਰੀਆਂ 4 10 50 ਗੰਦਰੀ ਤੋਂ ਬਾਅਦ ਨਮੋਰ ਜਰ ਸਿੱਕ ਸਾਡੇ ਅੱਗੇ ਤੇ ਅੱਜ ਹੜਪ੍ਰਭਾਵਿਤ ਇਲਾਕੇ ਪਹੁੰਚੇ ਸਰ 30 ਸਰਕਾਰ ਵੱਲੋਂ ਕੀ ਹਦਾਇਤਾਂ ਹਨ ਬਿਲਕੁਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪੰਜਾਬ ਦੇ ਅੰਦਰ ਸੁਮੱਚੀ ਸਾਡੀ ਟੀਮ ਸਮੇਤ ਸਾਡੇ ਸੀਐਮ ਸਾਹਿਬ ਤੁਸੀਂ ਦੇਖ ਰਹੇ ਹੋ ਜਮੀਨ ਦੇ ਉੱਤੇ ਉੱਤੇ ਲਗਾਤਾਰ ਹਾੜ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਿਹਾ ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਪੋਆ ਜ਼ਿਲ੍ਹਾ ਪਠਾਨਕੋਟ ਜਿੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਲਗਾਤਾਰ بارش ਹੋ ਰਹੀ ਹੈ ਪਹਾੜਾਂ ਦੇ ਉੱਤੇ ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ ਛੋਟੇ ਛੋਟੇ ਦਰਿਆ ਨੇ ਉਹ ਫਾਨ ਦੇ ਉੱਤੇ ਆਉਰੇ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ ਮੈਂ ਕੱਲ ਵੀ ਇਸ ਏਰੀਆ 'ਚ ਸੀਗਾ ਔਰ ਸਾਡਾ ਜਿਹੜਾ ਉਹ ਜ਼ਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾਰ ਜਿਹੜਾ ਨਹਿਰ ਉਹਦਾ ਪਿਆ ਰੋਡ ਦੇ ਵਿੱਚ ਉਹ ਰੋਡ ਕਾਫੀ ਜਿਹੜਾ ਉਹ ਟੁੱਟਿਆ ਸੋ ਅੱਜ ਵੀ ਅਸੀਂ ਇਸ ਇਲਾਕੇ ਦੇ ਅੰਦਰ ਆ 100 ਪਹਿਲੂ ਅਸੀਂ ਜੂਬੀ ਡੀ ਸੀ ਨਹਿਰ ਦੇ ਉੱਤੇ ਜਿਹੜਾ ਪਾਰ ਪਿਆ ਉਹ ਦੇਖਿਆ ਔਰ ਅਧਿਕਾਰੀਆਂ ਨੂੰ ਨਾਲ ਲੈ ਕੇ ਉਹਦਾ ਸਾਰਾ ਬਣਾ ਰਹੇ ਆ ਅਸੀਂ ਵੀ ਕਿਵੇਂ ਉਹਦੇ ਤੋਂ ਲੋਕਾਂ ਦਾ ਬਚਾਅ ਕਰਨਾ ਔਰ ਇਸ ਵੇਲੇ ਅਸੀਂ ਕਥਲੌਰ ਜਿਹੜਾ ਏਰੀਆ ਦੇ ਅੰਦਰ ਆ ਰਾਵੀ ਦੇ ਪੁਲ ਦੇ ਉੱਤੇ ਸੋ ਮੇਰੇ ਨਾਲ ਸਾਡੇ ਐਸਐਸਪੀ ਪਠਾਨਕੋਟ ਦਿਲਜੀਤਨ ਢਿੱਲੋ ਜੀ ਸਾਡੇ ਏਡੀਸੀ ਹਰਦੀਪ ਸਿੰਘ ਜੀ ਤੋਂ ਸਾਰੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸੇਵਾਨ ਲਗਾਤਾਰ ਅਸੀਂ ਮਤਲਬ ਨਿਗ੍ਹਾ ਰੱਖ ਰਹੇ ਹਾਂ ਸੋ ਮੈਂ ਲੋਕਾਂ ਨੂੰ ਵੀ ਫੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਕੋਹਰਾੜ ਦੀ ਲੋੜ ਨਹੀਂ ਇਹ ਕੁਦਰਤ ਆ ਕੁਦਰਤ ਦਾ ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ ਮੁਕਾਬਲਾ ਹੀ ਕਰਦਾ ਸੋ ਉਹਦੇ ਵਿੱਚੋਂ ਮਨੁੱਖ ਕੇ ਵਾਰੀ ਵਕਰੀਆਂ ਸਥਿਤੀਆਂ ਵੀ ਆ ਜਾਂਦੀਆਂ ਚਾਹੇ ਉਹ ਪਾਣੀ ਆ ਚਾਹੇ ਕਿਸੇ ਹੋਰ ਤਰ੍ਹਾਂ ਦੇ ਫਲੱਡ ਦੇ ਰੂਪ ਦੇ ਵਿੱਚ ਸੋ ਅਸੀਂ ਲਗਾਤਾਰ ਸਾਰੇ ਪ੍ਰਬੰਧ ਕੀਤੇ ਆ ਸਾਡੇ ਕੋਲ ਟੋਟਲ ਜਿਹੜਾ ਕਿਤੇ ਕੋਈ ਰੈਸਕਿਊ ਦੀ ਲੋੜ ਆ ਉਹ ਵੀ ਸਾਡੇ ਕੋਲ ਟੀਮ ਆ ਗਈਆਂ ਨੇ ਸੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਉਹ ਮੈਂ ਵੀ ਖੁਦ ਜ਼ਮੀਨ ਦੇ ਉੱਤੇ ਕੰਮ ਕਰ ਰਹੇ ਆ ਸੋ ਜਿੱਥੇ ਕਿਤੇ ਵੀ ਕੋਈ ਲੋਕਾਂ ਨੂੰ ਦਿੱਕਤ ਆ ਟੋਲ ਫ੍ਰੀ ਨੰਬਰ ਦਿੱਤੇ ਆ ਸਰਕਾਰ ਨੇ ਸਾਡੇ ਅਧਿਕਾਰੀ ਸਬਾਨ ਵੀ ਲੋਕਾਂ ਦੇ ਵਿੱਚ ਜਾ ਰਹੇ ਆ ਸੋ ਮੈਂ ਅੱਜ ਫਿਰ ਦੁਬਾਰਾ ਇਸ ਇਲਾਕੇ 'ਚ ਆਇਆ ਸੋ ਜਿੱਥੇ ਕਿਤੇ ਨੁਕਸਾਨ ਵੀ ਲੋਕਾਂ ਦਾ ਹੋਇਆ ਕਿਤੇ ਕੋ ਫਸਲ ਮਾਰੀ ਗਈ ਆ ਕੋਈ ਸਬਜੀ ਮਾਰੀ ਗਈ ਆ ਕਿਸੇ ਤਰ੍ਹਾਂ ਕੋ ਘਰ ਡਿੱਗਿਆ ਆ ਉਹਦੇ ਲਈ ਪੈਸਲ ਗਰਦੋਰੀਆਂ ਦਾ ਮਾਨਜੁਗ ਮੁੱਖ ਮੰਤਰੀ ਜੀ ਵੱਲੋਂ ਐਲਾਨ ਵੀ ਕੀਤਾ ਗਿਆ ਸੋ ਅਸੀਂ ਉਹਦੀ ਪ੍ਰਭਾਈ ਵੀ ਕਰਾਂਗੇ ਪਰ ਚੰਗੀ ਗੱਲ ਇਹ ਆ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਹੋਦਾ ਅਸੀਂ ਮਤਲਬ ਮੈਂ ਸਮਝਦਾ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨ ਘਾਉਣ ਦੀ ਲੋੜ ਨਹੀਂ ਪੂਰੀਆਂ ਤਿਆਰੀਆਂ ਨੇ ਹਰ ਕਿਸੇ ਦੀ ਸਥਿਤੀ ਦੇ ਨਾਲ ਪ੍ਰਸ਼ਾਸਨ ਸਰਕਾਰ ਲੋਕਾਂ ਦੇ ਨਾਲ ਆ ਬਸ ਲੋਕਾਂ ਨੂੰ ਇਹੀ ਕਹਾਂਗੇ ਵੀ ਪਾਣੀ ਆਇਆ ਇਹ ਆਇਆ ਔਰ ਇਹਨੇ ਚਲੇ ਜਾਣਾ ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋ ਕੋਰਾੜ ਦੀ ਲੋੜ ਨਹੀਂ ਅਸੀਂ ਪੂਰੀ ਤਰ੍ਹਾਂ ਪੂਰੇ ਬੰਦੋਬਸਤ ਕੀਤੇ ਚੱਲੀਏ ਹਾਂ ਹਲੋ ਉੱਤਰੋ ਸਾਹਿਬ ਜੀ ਅੱਗੇ ਆ ਜਾਈਏ ਕੱਚੀਆਂ ਨੇ ਮੇਰੇ কি নামি ধৰ্ম